ਦਾਲਚੀਨੀ, ਜੋ ਸਾਡੇ ਸਾਰਿਆਂ ਦੀ ਰਸੋਈ ਵਿੱਚ ਮਿਲਣ ਵਾਲਾ ਇੱਕ ਆਮ ਮਸਾਲਾ ਹੈ, ਆਪਣੀ ਖਾਸ ਖੁਸ਼ਬੂ ਅਤੇ ਮਿੱਠੇ ਸਵਾਦ ਲਈ ਜਾਣੀ ਜਾਂਦੀ ਹੈ। ਅਸੀਂ ਇਸ ਨੂੰ ਅਕਸਰ ਚਾਹ ਦਾ ਸਵਾਦ ਵਧਾਉਣ ਲਈ, ਖੀਰ ਬਣਾਉਣ ਜਾਂ ਬਿਰਿਆਨੀ ਵਰਗੇ ਪਕਵਾਨਾਂ ਵਿੱਚ ਵਰਤਦੇ ਹਾਂ, ਪਰ ਜਦੋਂ ਗੱਲ ਇਸ ਨੂੰ ਸਿਹਤ ਲਈ ਵਰਤਣ ਦੀ ਆਉਂਦੀ ਹੈ ਤਾਂ ਦਾਲਚੀਨੀ ਖਾਣ ਦਾ ਸਹੀ ਤਰੀਕਾ ਜਾਣਨਾ ਬਹੁਤ ਜ਼ਰੂਰੀ ਹੋ ਜਾਂਦਾ ਹੈ। ਸਿਰਫ ਸਵਾਦ ਲਈ ਇਸ ਨੂੰ ਕਿਸੇ ਵੀ ਤਰ੍ਹਾਂ ਵਰਤਿਆ ਜਾ ਸਕਦਾ ਹੈ, ਪਰ ਜੇਕਰ ਤੁਸੀਂ ਇਸ ਦੇ ਗੁਣਾਂ ਦਾ ਫਾਇਦਾ ਲੈਣਾ ਚਾਹੁੰਦੇ ਹੋ ਤਾਂ ਕੁਝ ਗੱਲਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਸਭ ਤੋਂ ਪਹਿਲੀ ਅਤੇ ਸਭ ਤੋਂ ਜ਼ਰੂਰੀ ਗੱਲ ਇਹ ਹੈ ਕਿ ਦਾਲਚੀਨੀ ਦੀ ਵਰਤੋਂ ਹਮੇਸ਼ਾ ਬਹੁਤ ਘੱਟ ਮਾਤਰਾ ਵਿੱਚ ਹੀ ਕਰਨੀ ਚਾਹੀਦੀ ਹੈ। ਇਹ ਇੱਕ ਗਰਮ ਤਸੀਰ ਵਾਲਾ ਮਸਾਲਾ ਹੈ ਅਤੇ ਇਸ ਦੀ ਲੋੜ ਤੋਂ ਵੱਧ ਵਰਤੋਂ ਫਾਇਦੇ ਦੀ ਥਾਂ ਨੁਕਸਾਨ ਵੀ ਪਹੁੰਚਾ ਸਕਦੀ ਹੈ। ਇਸ ਲਈ ਸਹੀ ਤਰੀਕੇ ਦਾ ਮਤਲਬ ਹੈ ਸਹੀ ਮਾਤਰਾ ਅਤੇ ਸਹੀ ਸਮੇਂ ਤੇ ਇਸ ਦੀ ਵਰਤੋਂ ਕਰਨਾ। ਦਾਲਚੀਨੀ ਨੂੰ ਆਪਣੀ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਸ਼ਾਮਲ ਕਰਨ ਦਾ ਸਭ ਤੋਂ ਆਸਾਨ ਅਤੇ ਜਾਣਿਆ ਪਛਾਣਿਆ ਤਰੀਕਾ ਹੈ ਇਸ ਨੂੰ ਪੀਣ ਵਾਲੀਆਂ ਚੀਜ਼ਾਂ ਵਿੱਚ ਮਿਲਾਉਣਾ। ਤੁਸੀਂ ਸਵੇਰ ਦੀ ਸ਼ੁਰੂਆਤ ਦਾਲਚੀਨੀ ਵਾਲੀ ਚਾਹ ਨਾਲ ਕਰ ਸਕਦੇ ਹੋ। ਇਸ ਦੇ ਲਈ ਇੱਕ ਕੱਪ ਪਾਣੀ ਵਿੱਚ ਦਾਲਚੀਨੀ ਦਾ ਇੱਕ ਛੋਟਾ ਟੁਕੜਾ ਜਾਂ ਇੱਕ ਚੁਟਕੀ ਦਾਲਚੀਨੀ ਪਾਊਡਰ ਪਾ ਕੇ 2 ਤੋਂ 3 ਮਿੰਟ ਤੱਕ ਉਬਾਲੋ। ਜਦੋਂ ਪਾਣੀ ਥੋੜ੍ਹਾ ਪੱਕ ਜਾਵੇ ਅਤੇ ਉਸ ਦਾ ਰੰਗ ਹਲਕਾ ਬਦਲ ਜਾਵੇ ਤਾਂ ਉਸ ਨੂੰ ਛਾਣ ਕੇ ਪੀ ਲਵੋ। ਤੁਸੀਂ ਚਾਹੋ ਤਾਂ ਇਸ ਵਿੱਚ ਸਵਾਦ ਲਈ ਥੋੜ੍ਹਾ ਸ਼ਹਿਦ ਜਾਂ ਨਿੰਬੂ ਦਾ ਰਸ ਵੀ ਮਿਲਾ ਸਕਦੇ ਹੋ। ਧਿਆਨ ਰਹੇ, ਸ਼ਹਿਦ ਨੂੰ ਉਬਲਦੇ ਹੋਏ ਪਾਣੀ ਵਿੱਚ ਨਹੀਂ ਪਾਉਣਾ ਚਾਹੀਦਾ। ਪਾਣੀ ਜਦੋਂ ਪੀਣ ਲਾਇਕ ਕੋਸਾ ਹੋ ਜਾਵੇ, ਉਦੋਂ ਸ਼ਹਿਦ ਮਿਲਾਓ। ਇਸ ਤੋਂ ਇਲਾਵਾ ਤੁਸੀਂ ਆਪਣੇ ਰੋਜ਼ ਦੇ ਦੁੱਧ ਦੇ ਗਲਾਸ ਵਿੱਚ ਵੀ ਇੱਕ ਚੁਟਕੀ ਦਾਲਚੀਨੀ ਪਾਊਡਰ ਪਾ ਕੇ ਪੀ ਸਕਦੇ ਹੋ। ਇਹ ਠੰਡੇ ਜਾਂ ਗਰਮ ਦੋਵੇਂ ਤਰ੍ਹਾਂ ਦੇ ਦੁੱਧ ਨਾਲ ਚੰਗਾ ਲੱਗਦਾ ਹੈ ਅਤੇ ਦੁੱਧ ਨੂੰ ਇੱਕ ਨਵਾਂ ਸਵਾਦ ਦਿੰਦਾ ਹੈ। ਜੋ ਲੋਕ ਕੌਫੀ ਪੀਂਦੇ ਹਨ, ਉਹ ਵੀ ਆਪਣੀ ਕੌਫੀ ਦੇ ਉੱਪਰ ਬਸ ਇੱਕ ਚੁਟਕੀ ਪਾਊਡਰ ਛਿੜਕ ਸਕਦੇ ਹਨ। ਸਵੇਰੇ ਖਾਲੀ ਪੇਟ ਕੋਸੇ ਪਾਣੀ ਵਿੱਚ ਇੱਕ ਚੁਟਕੀ ਦਾਲਚੀਨੀ ਪਾਊਡਰ ਅਤੇ ਸ਼ਹਿਦ ਮਿਲਾ ਕੇ ਪੀਣਾ ਵੀ ਇੱਕ ਬਹੁਤ ਪੁਰਾਣਾ ਅਤੇ ਕਾਫੀ ਵਰਤਿਆ ਜਾਣ ਵਾਲਾ ਤਰੀਕਾ ਹੈ। ਦਾਲਚੀਨੀ ਨੂੰ ਸਿਰਫ ਪੀਤਾ ਹੀ ਨਹੀਂ ਜਾਂਦਾ, ਇਸ ਨੂੰ ਖਾਣੇ ਵਿੱਚ ਸ਼ਾਮਲ ਕਰਨਾ ਵੀ ਬਹੁਤ ਆਸਾਨ ਹੈ। ਜੇਕਰ ਤੁਸੀਂ ਸਵੇਰੇ ਨਾਸ਼ਤੇ ਵਿੱਚ ਦਲੀਆ ਜਾਂ ਓਟਸ ਖਾਂਦੇ ਹੋ ਤਾਂ ਆਪਣੇ ਪੱਕੇ ਹੋਏ ਦਲੀਏ ਦੇ ਕਟੋਰੇ ਵਿੱਚ ਉੱਪਰੋਂ ਥੋੜ੍ਹਾ ਜਿਹਾ ਦਾਲਚੀਨੀ ਪਾਊਡਰ ਛਿੜਕ ਸਕਦੇ ਹੋ। ਇਹ ਸਾਦੇ ਦਲੀਏ ਨੂੰ ਵੀ ਬਹੁਤ ਸਵਾਦੀ ਬਣਾ ਦਿੰਦਾ ਹੈ। ਇਸੇ ਤਰ੍ਹਾਂ ਫਰੂਟ ਸਲਾਦ ਜਾਂ ਤਾਜ਼ੇ ਦਹੀਂ ਦੇ ਉੱਪਰ ਵੀ ਇੱਕ ਚੁਟਕੀ ਦਾਲਚੀਨੀ ਪਾਊਡਰ ਛਿੜਕਿਆ ਜਾ ਸਕਦਾ ਹੈ। ਇਹ ਸਵਾਦ ਵਧਾਉਣ ਦੇ ਨਾਲ-ਨਾਲ ਖਾਣੇ ਨੂੰ ਇੱਕ ਵੱਖਰੀ ਅਤੇ ਚੰਗੀ ਖੁਸ਼ਬੂ ਵੀ ਦਿੰਦਾ ਹੈ। ਜਦੋਂ ਅਸੀਂ ਘਰ ਵਿੱਚ ਖਾਣਾ ਪਕਾਉਂਦੇ ਹਾਂ, ਜਿਵੇਂ ਕੋਈ ਸਬਜ਼ੀ, ਤਰੀ ਜਾਂ ਦਾਲ, ਤਾਂ ਤੜਕੇ ਵਿੱਚ ਤੇਲ ਜਾਂ ਘਿਓ ਦੇ ਨਾਲ ਵੀ ਦਾਲਚੀਨੀ ਦਾ ਇੱਕ ਛੋਟਾ ਟੁਕੜਾ ਵਰਤਿਆ ਜਾ ਸਕਦਾ ਹੈ। ਬਸ ਧਿਆਨ ਰੱਖੋ ਕਿ ਪਾਊਡਰ ਦੇ ਮੁਕਾਬਲੇ ਸਾਬਤ ਲੱਕੜੀ ਦਾ ਸਵਾਦ ਜ਼ਿਆਦਾ ਤੇਜ਼ ਹੁੰਦਾ ਹੈ। ਇਸ ਲਈ ਇਸ ਨੂੰ ਘੱਟ ਮਾਤਰਾ ਵਿੱਚ ਪਾਓ ਅਤੇ ਪਰੋਸਣ ਤੋਂ ਪਹਿਲਾਂ ਇਸ ਨੂੰ ਖਾਣੇ ਵਿੱਚੋਂ ਕੱਢ ਦਿਓ ਤਾਂ ਕਿ ਇਹ ਕਿਸੇ ਦੇ ਮੂੰਹ ਵਿੱਚ ਨਾ ਆਵੇ। ਕੇਕ, ਬਿਸਕੁਟ ਜਾਂ ਦੂਸਰੀਆਂ ਮਿੱਠੀਆਂ ਚੀਜ਼ਾਂ ਬਣਾਉਂਦੇ ਸਮੇਂ ਵੀ ਇਸ ਦਾ ਪਾਊਡਰ ਇੱਕ ਮੁੱਖ ਚੀਜ਼ ਵਜੋਂ ਵਰਤਿਆ ਜਾ ਸਕਦਾ ਹੈ। ਇਹ ਜਾਣਨਾ ਵੀ ਜ਼ਰੂਰੀ ਹੈ ਕਿ ਬਾਜ਼ਾਰ ਵਿੱਚ ਮੁੱਖ ਤੌਰ ਤੇ ਦੋ ਤਰ੍ਹਾਂ ਦੀ ਦਾਲਚੀਨੀ ਮਿਲਦੀ ਹੈ। ਇੱਕ ਹੁੰਦੀ ਹੈ ਕੈਸੀਆ, ਜੋ ਆਮ ਤੌਰ ਤੇ ਸਾਡੇ ਘਰਾਂ ਵਿੱਚ ਵਰਤੀ ਜਾਂਦੀ ਹੈ। ਇਹ ਥੋੜ੍ਹੀ ਸਖਤ, ਗੂੜ੍ਹੇ ਭੂਰੇ ਰੰਗ ਦੀ ਅਤੇ ਸਵਾਦ ਵਿੱਚ ਤੇਜ਼ ਹੁੰਦੀ ਹੈ। ਇਹ ਸਸਤੀ ਹੁੰਦੀ ਹੈ ਅਤੇ ਹਰ ਥਾਂ ਆਸਾਨੀ ਨਾਲ ਮਿਲ ਜਾਂਦੀ ਹੈ। ਦੂਜੀ ਹੁੰਦੀ ਹੈ ਸੀਲੋਨ, ਜਿਸ ਨੂੰ ਅਸਲੀ ਦਾਲਚੀਨੀ ਜਾਂ ਸ਼੍ਰੀਲੰਕਾਈ ਦਾਲਚੀਨੀ ਵੀ ਕਹਿੰਦੇ ਹਨ। ਇਹ ਹਲਕੇ ਰੰਗ ਦੀ ਹੁੰਦੀ ਹੈ। ਇਸ ਦੀਆਂ ਕਈ ਪਤਲੀਆਂ ਪਰਤਾਂ ਹੁੰਦੀਆਂ ਹਨ ਜੋ ਆਸਾਨੀ ਨਾਲ ਟੁੱਟ ਜਾਂਦੀਆਂ ਹਨ। ਸਿਲੋਨ ਦਾਲਚੀਨੀ ਨੂੰ ਰੋਜ਼ਾਨਾ ਵਰਤੋਂ ਲਈ ਜ਼ਿਆਦਾ ਵਧੀਆ ਅਤੇ ਸੁਰੱਖਿਅਤ ਮੰਨਿਆ ਜਾਂਦਾ ਹੈ। ਇਸ ਦਾ ਕਾਰਨ ਇਹ ਹੈ ਕਿ ਜਿਹੜੀ ਆਮ ਕੈਸੀਆ ਦਾਲਚੀਨੀ ਹੈ, ਉਸ ਵਿੱਚ ਕੁਮਾਰਿਨ ਨਾਮ ਦਾ ਇੱਕ ਤੱਤ ਥੋੜ੍ਹੀ ਜ਼ਿਆਦਾ ਮਾਤਰਾ ਵਿੱਚ ਹੁੰਦਾ ਹੈ। ਜੇਕਰ ਕੈਸੀਆ ਦਾਲਚੀਨੀ ਬਹੁਤ ਜ਼ਿਆਦਾ ਮਾਤਰਾ ਵਿੱਚ ਰੋਜ਼ਾਨਾ ਲੰਬੇ ਸਮੇਂ ਤੱਕ ਖਾਧੀ ਜਾਵੇ, ਤਾਂ ਇਹ ਤੱਤ ਕੁਝ ਲੋਕਾਂ ਨੂੰ, ਖਾਸ ਕਰਕੇ ਜਿਨ੍ਹਾਂ ਦੇ ਲੀਵਰ ਵਿੱਚ ਕੋਈ ਪੁਰਾਣੀ ਦਿੱਕਤ ਹੋਵੇ, ਉਹਨਾਂ ਨੂੰ ਨੁਕਸਾਨ ਪਹੁੰਚਾ ਸਕਦਾ ਹੈ। ਇਸ ਲਈ ਜੇਕਰ ਤੁਸੀਂ ਦਾਲਚੀਨੀ ਨੂੰ ਰੋਜ਼ਾਨਾ ਵਰਤਣਾ ਚਾਹੁੰਦੇ ਹੋ, ਤਾਂ ਕੋਸ਼ਿਸ਼ ਕਰੋ ਕਿ ਸਿਲੋਨ ਦਾਲਚੀਨੀ ਖਰੀਦੋ। ਜੇਕਰ ਤੁਸੀਂ ਕੈਸੀਆ ਹੀ ਵਰਤ ਰਹੇ ਹੋ, ਤਾਂ ਉਸ ਦੀ ਮਾਤਰਾ ਬਹੁਤ ਘੱਟ ਰੱਖੋ, ਜਿਵੇਂ ਕਿ ਦਿਨ ਭਰ ਵਿੱਚ 1 ਗ੍ਰਾਮ ਪਾਊਡਰ ਤੋਂ ਵੱਧ ਬਿਲਕੁਲ ਨਹੀਂ ਹੋਣਾ ਚਾਹੀਦਾ। ਸਭ ਤੋਂ ਵੱਡੀ ਗਲਤੀ ਜੋ ਲੋਕ ਅਕਸਰ ਕਰਦੇ ਹਨ, ਉਹ ਹੈ ਇੱਕੋ ਵਾਰ ਬਹੁਤ ਸਾਰੀ ਦਾਲਚੀਨੀ ਖਾਣਾ ਜਾਂ ਉਸ ਦਾ ਪਾਊਡਰ ਸਿੱਧਾ ਫੱਕਣ ਦੀ ਕੋਸ਼ਿਸ਼ ਕਰਨਾ। ਤੁਸੀਂ ਸ਼ਾਇਦ ਇੰਟਰਨੈਟ ਤੇ ਲੋਕਾਂ ਨੂੰ ਸੁੱਕੇ ਦਾਲਚੀਨੀ ਪਾਊਡਰ ਨੂੰ ਚਮਚ ਨਾਲ ਖਾਂਦੇ ਹੋਏ ਦੇਖਿਆ ਹੋਵੇਗਾ, ਜਿਸ ਨੂੰ ਸਿਨੇਮਨ ਚੈਲੰਜ ਕਹਿੰਦੇ ਹਨ। ਇਹ ਤਰੀਕਾ ਬਿਲਕੁਲ ਗਲਤ, ਮੂਰਖਤਾ ਭਰਿਆ ਅਤੇ ਬੇਹੱਦ ਖਤਰਨਾਕ ਹੈ। ਸੁੱਕਾ ਪਾਊਡਰ ਗਲੇ ਵਿੱਚ ਫਸ ਸਕਦਾ ਹੈ, ਫੇਫੜਿਆਂ ਵਿੱਚ ਜਾ ਸਕਦਾ ਹੈ ਅਤੇ ਇਸ ਨਾਲ ਸਾਹ ਰੁਕਣ ਜਾਂ ਗੰਭੀਰ ਇਨਫੈਕਸ਼ਨ ਦਾ ਖਤਰਾ ਹੋ ਸਕਦਾ ਹੈ। ਦਾਲਚੀਨੀ ਨੂੰ ਕਦੇ ਵੀ ਸਿੱਧਾ ਪਾਊਡਰ ਦੇ ਰੂਪ ਵਿੱਚ ਨਹੀਂ ਖਾਣਾ ਚਾਹੀਦਾ। ਇਸ ਨੂੰ ਹਮੇਸ਼ਾ ਕਿਸੇ ਖਾਣ ਜਾਂ ਪੀਣ ਵਾਲੀ ਚੀਜ਼ ਵਿੱਚ ਚੰਗੀ ਤਰ੍ਹਾਂ ਮਿਲਾ ਕੇ ਹੀ ਲੈਣਾ ਚਾਹੀਦਾ ਹੈ। ਯਾਦ ਰੱਖੋ, ਸਹੀ ਤਰੀਕਾ ਹਮੇਸ਼ਾ ਸੁਰੱਖਿਅਤ ਤਰੀਕਾ ਹੁੰਦਾ ਹੈ। ਦਾਲਚੀਨੀ ਦੇ ਫਾਇਦੇ ਲੈਣ ਲਈ ਤੁਹਾਨੂੰ ਇਸ ਨੂੰ ਬਹੁਤ ਘੱਟ ਮਾਤਰਾ ਵਿੱਚ, ਜਿਵੇਂ ਇੱਕ ਚੁਟਕੀ, ਆਪਣੇ ਖਾਣੇ ਜਾਂ ਪੀਣ ਵਾਲੀਆਂ ਚੀਜ਼ਾਂ ਵਿੱਚ ਸ਼ਾਮਲ ਕਰਨਾ ਚਾਹੀਦਾ ਹੈ। ਜੇਕਰ ਤੁਹਾਨੂੰ ਕੋਈ ਖਾਸ ਬਿਮਾਰੀ ਹੈ, ਤੁਸੀਂ ਗਰਭਵਤੀ ਹੋ ਜਾਂ ਕੋਈ ਦਵਾਈ ਖਾਂਦੇ ਹੋ, ਤਾਂ ਇਸ ਨੂੰ ਆਪਣੀ ਰੋਜ਼ ਦੀ ਖੁਰਾਕ ਵਿੱਚ ਸ਼ਾਮਲ ਕਰਨ ਤੋਂ ਪਹਿਲਾਂ ਇੱਕ ਵਾਰ ਆਪਣੇ ਡਾਕਟਰ ਨਾਲ ਗੱਲ ਜ਼ਰੂਰ ਕਰ ਲਵੋ। ਦਾਲਚੀਨੀ ਇੱਕ ਬਿਹਤਰੀਨ ਮਸਾਲਾ ਹੈ, ਬਸ ਇਸ ਦੀ ਵਰਤੋਂ ਸਮਝਦਾਰੀ ਨਾਲ ਅਤੇ ਸਹੀ ਮਾਤਰਾ ਵਿੱਚ ਕਰਨਾ ਹੀ ਸਭ ਤੋਂ ਸਹੀ ਤਰੀਕਾ ਹੈ।